ਜੀ।
ਵੀ ਫੁੱਲ ਰਿਪੇਅਰ ਕਰਨੀ ਹੈ, ਫੁੱਲ ਰਿਪੇਅਰ ਦੇ ਕਿੰਨੇ ਕੁ ਪੈਸੇ ਲੈਣੇ ਹੋਗੇ?
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਮੰਨ ਲਾ ਸੀਜ਼ਨ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
6.5 ਦੀ ਟਰਾਲੀ ਦੇ ਜਾਲ ਲਵਾਉਣਾ ਕਿਸੇ ਨੇ ਨਵਾਂ, ਕਿੰਨੇ ਕੁ ਰੁਪਈਏ ਚ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਪਿੰਡ ਲਹਿਰੀ, ਜ਼ਿਲ੍ਹਾ ਬਠਿੰਡਾ। ਬਾਈ ਪ੍ਰਦੀਪ ਆਪਣੇ ਨਾਲ ਹੈ, ਬਾਈ ਦੀ ਵਰਕਸ਼ਾਪ ਹੈ। ਮੇਨ ਵੀਡੀਓ ਜਿਹੜੀ ਬਣਾ ਰਹੇ ਹਾਂ ਅੱਜ, ਬਾਈ ਰਿਪੇਅਰ ਕਰਦਾ ਹੈਗਾ। ਕਿਸੇ ਵੀ ਐਗਰੀਕਲਚਰ ਸੰਦ ਆ ਜਿਹੜਾ ਤੁਹਾਡੇ ਕੋਲ, ਉਹਦੀ ਰਿਪੇਅਰ ਕਰਾਉਣੀ ਹੈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਮੇਨ ਲੋਕੇਸ਼ਨ ਕਿੱਥੇ ਜੇ ਰਹਿ ਜਾਂਦੀ ਹੈ ਲਹਿਰੀ ਪਿੰਡ ਦੀ?
ਆਪਣਾ ਜੀ ਪਿੰਡ ਲਹਿਰੀ ਹੈ ਜੀ, ਦਮਦਮਾ ਸਾਹਿਬ ਤਲਵੰਡੀ ਸਾਬੋ ਕੋਲੇ ਜੀ, 13 ਕਿਲੋਮੀਟਰ ਤੇ, ਜ਼ਿਲ੍ਹਾ ਬਠਿੰਡਾ ਜੀ, ਪਿੰਡ ਲਹਿਰੀ ਹੈ ਜੀ।
ਜੀ ਜੀ, ਲਹਿਰੀ ਪਿੰਡ ਦੇ ਫੇਰਨੀ ਦੇ ਉੱਤੇ ਵਰਕਸ਼ਾਪ ਹੈ।
ਹਾਂ, ਫਿਰਨੀ ਦੇ ਉੱਤੇ ਜੀ, ਮੰਨ ਲਾ ਆਪਣਾ ਬਾਰਡਰ ਬਾਕਸ ਹੈ ਪਿੰਡ ਦੇ ਕੋਲੇ, ਉੱਥੇ ਆਪਣੀ ਵਰਕਸ਼ਾਪ ਹੈ ਜੀ।
ਕੀ ਨਾਮ ਆ ਵਰਕਸ਼ਾਪ ਦਾ ਬਾਈ?
ਪ੍ਰਦੀਪ ਸ਼ਰਮਾ ਵਰਕਸ਼ਾਪ ਹੈ ਜੀ।
ਠੀਕ ਹੈ ਵੀਰੇ, ਤੇ ਰਿਪੇਅਰ ਦੀ ਮੇਨ ਵੀਡੀਓ ਬਣਾ ਰਹੇ ਹਾਂ।
ਮੇਨ ਰਿਪੇਅਰ ਹੈ ਜੀ ਆਪਣੀ ਤੂੜੀ ਵਾਲੀਆਂ ਮਸ਼ੀਨਾਂ ਤੇ, ਮੰਨ ਲਾ ਗੇਟ ਗਰਿੱਲ
ਠੀਕ ਹੈ ਵੀਰੇ, ਠੀਕ ਹੈ। ਤੂੜੀਆਂ ਵਾਲੀਆਂ ਮਸ਼ੀਨਾਂ ਨੇ ਜਿਹੜੀ, ਉਹਨਾਂ ਦੀ ਕਿਸੇ ਦੀ ਰਿਪੇਅਰ ਕਰਾਉਣੀ ਹੈ ਕਿਸੇ ਭਰਾ ਨੇ?
ਮਸ਼ੀਨਾਂ ਦੀ ਰਿਪੇਅਰ ਕਰਵਾਉਣੀ ਹੋਵੇ ਜੀ, ਕਿੰਨੇ ਲਵੇਟ ਲਵਾਉਣੇ ਹੋਣ, ਕਿਸੇ ਨੇ ਜਾਲ ਬਣਵਾਉਣਾ ਹੋਵੇ ਜੀ, ਮੰਨ ਲਾ ਹੋਰ ਫਿੰਗਰਾਂ ਫੁੰਗਰਾਂ ਕੋਈ, ਮੰਨ ਲਾ ਪਾਈਪਾਂ ਪੂਪਾਂ, ਮੰਨ ਲਾ ਆਪਣਾ ਮਸ਼ੀਨ ਮੇਨ ਕੰਮ ਮਸ਼ੀਨ ਤੂੜੀ ਵਾਲੀ ਦੀ ਰਿਪੇਅਰ ਹੈ ਟੋਟਲ ਜੀ।
ਜੀ ਠੀਕ, ਟੋਟਲ। ਠੀਕ ਹੈ, ਹੁੱਕ ਤੋਂ ਲੈ ਕੇ ਜਾਣੀ ਕਿ ਪਿੱਛੇ ਤੱਕ ਨਿਕਲ ਜਾਓਗੇ ਤੁਸੀਂ।
ਹਾਂਜੀ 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 ਹਾਂਜੀ, ਸਾਡੀ ਜ਼ਿੰਮੇਵਾਰੀ ਹੈ ਸਾਰੀ, ਮੰਨ ਲਾ ਸੀਜ਼ਨ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਜੇ ਕਿਸੇ ਵੀ ਬੰਦੇ ਨੇ ਕੋਈ ਰਿਪੇਅਰ ਕਰਾਉਣੀ ਹੈ ਜਾਂ ਕੋਈ ਲਵੇਟ ਲਵਾਉਣੇ ਆ, ਪੱਖਿਆਂ ਲਈ ਪੱਖੇ ਬਣਵਾਉਣੇ ਆ, ਜਾਂ ਕੋਈ ਮੰਨ ਲਾ ਜਾਲ ਬਣਵਾਉਣਾ, ਉਹਦੀ ਆਪਣੀ ਮੰਨ ਲਾ ਕੰਮ ਕੀਤਾ ਜਾਊ ਸਾਰਾ।
ਹਾਂ ਠੀਕ ਹੈ। ਇਹ ਰਿਪੇਅਰ ਖਾਤਰ ਆਈ ਵੀ ਹੈ?
ਹਾਂਜੀ ਹਾਂਜੀ, ਇਹ ਰਿਪੇਅਰ ਵਾਸਤੇ ਆਈ ਹੈ ਜੀ। ਇਹਨੂੰ ਅੱਧੀ ਇਹਦਾ ਕਰਨਾ ਹੀ ਹਜੇ, ਮੰਨ ਲਾ ਖੋਲੀ ਜਾਂਦੇ ਸੀਗੇ ਅੱਜ ਬਸ ਜੀ, ਮੰਨ ਲਾ ਫਿਰ ਬਾਸਕਟਾਂ ਬੁਸਕਟਾਂ ਐਂ ਕੱਢਤੀਆਂ ਜੀ, ਮੰਨ ਲਾ ਇਹਦੇ ਲਵੇਟ ਲਬੂਟ ਜੇ ਜਾਲ ਜੂਲ ਜਿਹਾ ਬਦਲਣਾ ਜੀ।
ਕਿੰਨਾ ਕੁ ਕੰਮ ਹੋਇਆ ਕਰਾਉਣ ਨੂੰ? ਠੀਕ ਠੀਕ ਹੈ। ਜੇ ਕਿਸੇ ਨੇ ਕਹਿ ਦੇ ਵੀ ਰੀਪਰ ਖੜਾ ਗਿਆ ਕੋਈ ਹੈ ਨਾ ਤੁਹਾਡੇ ਕੋਲ, ਵੀ ਫੁੱਲ ਰਿਪੇਅਰ ਕਰਨੀ ਹੈ, ਫੁੱਲ ਰਿਪੇਅਰ ਦੇ ਕਿੰਨੇ ਕੁ ਪੈਸੇ ਲੈਣੇ ਹੋਗੇ?
ਹਾਂਜੀ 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 ਹਾਂਜੀ। ਮੰਨ ਲਾ ਉਹਦਾ ਚੱਲ ਆਪਾਂ ਫੋਨ 'ਤੇ ਕਰ ਲਾਂਗੇ ਜੀ, ਫਿਰ ਉਹ ਜਿਹਾ ਦਾ ਹਿਸਾਬ ਜੀ, ਤਾਂ ਰਿਪੇਅਰ ਤਾਂ ਰੀਪਰ ਦੇ ਹਿਸਾਬ ਨਾਲ ਹੀ ਹੁੰਦੀ ਹੈ ਨਾ ਜੀ।
ਠੀਕ ਹੈ, ਇਹ ਰੀਪਰ ਦੀ ਰਿਪੇਅਰ ਹੋ ਗਈ, ਮੰਨ ਵੀ ਜਾਲੀਆਂ ਜੇ ਟਰਾਲੀ ਦੇ ਲਾਉਣੀਆਂ ਨੇ, ਨਵੀਆਂ ਜਾਲੀਆਂ ਲਾ ਦੇਣ।
ਜੀ ਹਾਂਜੀ। ਜਾਲੀਆਂ ਜੇ ਕਿਸੇ ਨੇ ਟਰਾਲੀਆਂ ਦੇ ਜਾਲੀਆਂ ਲਵਾਉਣੀਆਂ ਜੀ, ਨਵੀਆਂ ਜਾਲੀਆਂ ਲੱਗਦੀਆਂ ਜੀ ਜਿਵੇਂ।
ਠੀਕ ਹੈ, ਆ ਜਾਓ ਉਹਨਾਂ ਨੂੰ।
ਹਾਂਜੀ ਹਾਂਜੀ।
ਹਾਂ, ਹੋਰ?
ਜਿਵੇਂ ਆਪਣਾ ਗੇਟ ਗਰੇਲਾਂ ਦਾ ਕੰਮ ਆ ਜੀ, ਗੇਟ ਹੋ ਗਏ, ਗੇਟ ਆਹ ਚਾਦਰ ਵਾਲੇ ਹੋ ਗਏ ਜੀ, ਫਾਈਬਰ ਵਾਲੇ ਹੋ ਗਏ ਜੀ।
ਅੱਛਾ,
ਮੰਨ ਲਾ ਮੇਨ ਗੇਟਾਂ ਦਾ ਵੀ ਹੈ ਨਾਲ ਹੀ ਨਾਲ, ਜੇ ਕਿਸੇ ਨੇ ਸ਼ੈੱਡ ਪਵਾਉਣਾ ਜੀ, ਸ਼ੈੱਡ ਪਵਾਉਣੇ ਆ ਤਾਂ ਜਾ ਕੇ ਉਹ ਵੀ ਆਪਾਂ ਪਾਉਣੇ ਆ ਜੀ।
ਇਨ ਗੇਟਾਂ ਦਾ ਕੰਮ ਵੀ ਨਾਲ ਹੈਗਾ। ਠੀਕ ਹੈ ਵੀਰੇ।
ਠੀਕ ਹੈ ਜੀ। ਚੰਗਾਠਾਂ ਵੀ ਆਪਣੀਆਂ ਨਾਲ, ਚੰਗਾਠਾਂ ਦਾ ਕੰਮ ਆ ਜੀ ਆਪਣਾ।
ਚੁਗਾਠਾਂ ਵੀਰੇ ਸਟੀਲ ਦੀਆਂ, ਜਾਪਾਨੀ ਚਾਦਰ ਵਾਲੀਆਂ?
ਜਾਪਾਨੀ ਚਾਦਰ ਵਾਲੀਆਂ ਨਹੀਂ ਹੁੰਦੀਆਂ ਜੀ? ਹਾਂਜੀ ਹਾਂਜੀ, ਉਹ ਆਪਣਾ ਨਾਲ ਉਹ ਕੰਮ ਆ ਜੀ।
ਹਾਂਜੀ। ਤਾਂ ਕੀ ਰੇਟ ਵਗੈਰਾ ਦੇ ਵਿੱਚ ਤਿਆਰ ਹੁੰਦੀ ਹੈ ਵੀਰੇ?
ਮੰਨ ਲਾ ਰੇਟ ਤਾਂ ਉਹ ਗੇਜ ਦੇ ਹਿਸਾਬ ਨਾਲ ਹੁੰਦੀ ਹੈ, ਜਿਵੇਂ ਜਿਵੇਂ 18 ਗੇਜ ਆ ਜੀ, 67 66 ਰੁਪਈਏ, 67 ਰੁਪਈਏ, 80 ਰੁਪਈਏ ਜੀ।
ਜੀ ਵੀਰੇ,
ਮੰਨ ਲਾ 16 ਗੇਜ ਆ, 58 ਰੁਪਈਏ ਜੀ, 19 ਗੇਜ ਜੀ, ਮੰਨ ਲਓ ਗੇਜ ਦੇ ਹਿਸਾਬ ਨਾਲ ਜੀ। ਸਟੀਲ ਵਾਲੀ ਪਾਈਪ ਹੋ ਗਈ SSC।
ਠੀਕ ਹੈ ਵੀਰੇ, ਠੀਕ ਹੈ। ਕਹਿਣ ਦਾ ਭਾਵ ਇਹ ਹੈ ਜਿਹੜੇ ਭਰਾ ਆਉਣਗੇ ਵੀਡੀਓ ਦੇਖ ਕੇ, ਕੰਮ ਤਸੱਲੀ ਬਖਸ਼ ਹੋਊਗਾ।
ਹਾਂਜੀ ਹਾਂਜੀ ਹਾਂਜੀ, ਤਸੱਲੀ ਬਖਸ਼ ਹੋਊਗਾ, ਜ਼ਿੰਮੇਵਾਰੀ ਵਾਲਾ ਕੰਮ ਹੋਊਗਾ ਜੀ। ਸੀਜ਼ਨ ਦੀ ਗਾਰੰਟੀ ਦਿੱਤੀ ਜਾਊਗੀ ਮਸ਼ੀਨ ਮਸ਼ੂਨ ਦੀ ਜੀ, ਕੰਮ ਕਰਕੇ ਦੇਵਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਵਰਕਸ਼ਾਪ ਨੂੰ?
ਆਪਾਂ ਨੂੰ ਜੀ ਵਰਕਸ਼ਾਪ ਨੂੰ ਤਾਂ ਆਪਣੇ ਇੱਕ ਸਾਲ ਹੋ ਗਏ ਜੀ ਆਪਾਂ ਨੂੰ। ਪਹਿਲਾਂ ਆਪਾਂ ਕਿਤੇ ਹੋਰ ਕੰਮ ਕਰਦੇ ਹੁੰਦੇ ਸੀਗੇ ਜੀ।
ਠੀਕ ਹੈ, ਪਹਿਲਾਂ ਸਿੱਖਦੇ ਸੀਗੇ, ਸਿੱਖ ਕੇ ਮਤਲਬ ਫਿਰ ਆਪਦੀ ਖੋਲ੍ਹ ਲਈ।
ਹਾਂਜੀ, ਸਿੱਖਦੇ ਸੀਗੇ ਜੀ 15, ਹਾਂ ਹਾਂਜੀ ਹਾਂਜੀ, ਆਪਾਂ ਉੱਥੇ 10 ਸਾਲ ਪਹਿਲਾਂ ਕੰਮ ਕੀਤਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਹ ਮੰਜੇ ਵਗੈਰਾ ਜੇ ਕਿਸੇ ਨੇ?
ਮੰਜੇ ਮੁੰਜੇ ਜੀ, ਮੰਜੇ ਪੀੜ੍ਹੀਆਂ ਲਾ, ਇਹਨਾਂ ਦਾ ਵੀ ਨਾਲ ਕੰਮ ਆ ਜੀ ਆਪਣਾ।
ਹਾਂ,
ਬਾਕੀ ਰਿਪੇਅਰ ਦਾ ਆਪਣਾ ਕੰਮ ਮੇਨ ਮੁੱਦਾ ਰਿਪੇਅਰ ਆ ਜੀ।
ਮੇਨ ਮੁੱਦਾ ਰਿਪੇਅਰ ਹੈ।
ਹਾਂ, ਰਿਪੇਅਰ ਮਸ਼ੀਨਾਂ ਮਸ਼ੂਨਾਂ ਦੀ ਰਿਪੇਅਰ।
ਜਿਵੇਂ 11 11 6.5 ਦੀ ਟਰਾਲੀ ਦੇ ਜਾਲ ਲਵਾਉਣਾ ਕਿਸੇ ਨੇ ਨਵਾਂ, ਕਿੰਨੇ ਕੁ ਰੁਪਈਏ 'ਚ ਤਿਆਰ ਹੋ ਜਾਊ?
ਮੰਨ ਲਾ ਜਿਵੇਂ 11 ਬਾਈ 11.5 ਦੀ ਟਰਾਲੀ ਚੱਲਦੀ ਹੈ, 11 ਬਾਈ 6 ਦੀ ਜੀ, ਕੰਪਲੀਟ ਜਾਲੀ 'ਤੇ ਜੀ 25,000 ਰੁਪਇਆ ਖਰਚਾ ਆ ਜਾਂਦਾ ਜੀ।
ਕੰਪਲੀਟ ਜਾਲੀ ਤੇ ਪੱਲੇ ਖੁੱਲਦੇ?
ਹਾਂਜੀ ਹਾਂਜੀ। ਪਲਦੇ ਖੁੱਲ੍ਹਦੇ ਜੀ, ਮਤਲਬ ਤਾਹਾਂ ਤੋਂ ਟੋਪੀ ਵੀ ਖੁੱਲ੍ਹਦੀ ਜੀ, ਸਾਈਡ ਤੋਂ ਪੱਲੇ ਖੁੱਲ੍ਹਦੇ ਜੀ, 0 ਨੰਬਰ ਵਾਲੀ ਜਾਲੀ ਲਾ ਕੇ ਜੀ, ਤਾਂ ਤੋਂ ਟੋਪੀਆਂ ਅੱਡ ਖੁੱਲ੍ਹਦੀਆਂ ਜੀ।
ਹਾਂ, ਠੀਕ ਵੀਰੇ, ਠੀਕ।
ਮੰਨ ਲਾ ਝੋਨੇ ਵਾਸਤੇ ਵਰਤਣੀ ਹੈ ਜੀ ਬੰਦੇ ਨੇ, ਉਹਦੇ ਇੱਕ ਟੋਪੀ ਖੁੱਲ੍ਹ ਜਾਂਦੀ ਹੈ ਜੀ, ਇੱਥੇ ਡਾਲਾ ਅੱਡ ਖੁੱਲ੍ਹਦਾ ਜੀ, ਉਹਤੇ ਵਧੀਆ ਟੀ ਐਂਗਲ ਲਾ ਕੇ 30,000 ਰੁਪਇਆ ਖਰਚਾ ਆ ਜਾਂਦਾ ਜੀ।
ਹੂੰ ਹੂੰ ਠੀਕ ਹੈ। ਬਾਕੀ ਜਿਵੇਂ ਰਿਪੇਅਰ ਦਾ ਕਹਿ ਕੇ ਨੇ ਫਰਸ਼ ਅੱਡ ਲਵਾਉਣਾ ਟਰਾਲੀ ਦੇ ਕੋਈ ਹੋਰ,
ਫਰਸ਼ ਲਵਾਉਣਾ ਜੀ ਕਿਸੇ ਨੇ, ਜਾਲੀ ਮੰਨ ਲਾ ਲਵਾਉਣੀ ਹੈ ਕਿਸੇ ਨੇ ਲਵਾਉਣੀ ਹੈ ਜੀ, ਮੇਨ ਆਪਣਾ ਕੰਮ ਇਹੀ ਹੈ ਜੀ। ਮੰਨ ਲਾ ਜਿਵੇਂ
ਤੇ ਜੇ ਕੋਈ ਹੁਣ ਭਰਾ ਆਉਂਦਾ ਗਾ ਆਪਣੀ ਮਸ਼ੀਨ ਲੈ ਕੇ ਆਉਂਦੇ ਜਾਂ ਟਰਾਲੀ ਲੈ ਕੇ ਆਉਂਦਾ ਜਾਲ ਵਾਸਤੇ, ਕਿੰਨੇ ਕੁ ਦਿਨਾਂ ਦੇ ਵਿੱਚ ਕੰਪਲੀਟ ਕਰਕੇ?
ਬਸ ਉਹਦਾ ਮੰਨ ਲਓ ਉਸ ਹਿਸਾਬ ਨਾਲ ਹੀ ਆਪਾਂ ਉਹਨਾਂ ਨੂੰ ਦੇਵਾਂਗੇ ਟਾਈਮ ਜੀ। ਮੰਨ ਲਾ ਜਿਵੇਂ 5 ਦਿਨਾਂ ਦਾ, 4 ਦਿਨਾਂ ਦਾ ਹੀ, ਮੰਨ ਲਾ ਜਿਹੜੇ ਹਿਸਾਬ ਨਾਲ ਆਪਾਂ ਕੰਮ ਫੜਦੇ ਹਾਂ, ਫਿਰ ਉਸ ਹਿਸਾਬ ਨਾਲ ਹੀ ਆਪਾਂ ਅਗਲੇ ਨੂੰ ਦੇਵਾਂਗੇ ਜੀ।
ਵੀਰੇ, ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ
ਹਾਂਜੀ। ਹਾਂਜੀ ਹਾਂਜੀ। ਜਿਹੜਾ ਮੰਨ ਲਾ ਕੋਈ ਉਹ ਕਰਕੇ ਦੂਰੋਂ ਆਊਗਾ, ਉਹਨੂੰ ਉਹ ਜਿਹਾ ਆਪਾਂ ਮਾਣ ਤਾਣ ਵੀ ਕੀਤਾ ਜਾਊਗਾ ਜੀ, ਪੂਰਾ ਆਪਣੇ ਵੱਲੋਂ ਪੂਰਾ ਸਤਿਕਾਰ ਕੀਤਾ ਜਾਊਗਾ ਜੀ। ਹਾਂਜੀ।
ਕੰਟੈਕਟ ਨੰਬਰ ਬਾਈ ਕੀ ਰਹੂਗਾ?
ਆਪਣਾ 77400 ਜੀ ਪੂਰਾ, 716 ਜੀ।
ਪਰ ਲੋਕੇਸ਼ਨ ਦੁਬਾਰਾ ਬੋਲ ਦਿਓ
ਆਪਣਾ ਪਿੰਡ ਲਹਿਰੀ ਹੈ ਜੀ, ਆਪਣੇ ਸਿੰਗੋ ਹੈ ਤੇ ਸਾਹਿਬ ਕੋਲੇ ਪਿੰਡ ਹੈ ਜੀ ਆਪਣਾ 13 ਮੀਟਰ ਦੇ ਉੱਤੇ ਜੀ, ਤੇ ਜ਼ਿਲ੍ਹਾ ਬਠਿੰਡਾ ਜੀ, ਤੇ ਕੋਲੇ ਆਪਣੇ ਬਾਰਡਰ ਬਕਸਾ ਜੀ।
ਜੀ। ਜ਼ਿਲ੍ਹਾ ਬਠਿੰਡਾ। ਠੀਕ।
ਹਾਂਜੀ
ਦੀਪ ਦੇ ਨਾਮ ਤੇ ਜਿਹੜੀ ਬਾਈ ਦੀ ਵਰਕਸ਼ਾਪ ਆ ਨਾ, ਨਹੀਂ ਤੇ ਆ ਜਾਂਦੀ ਹੈ।
ਹਾਂਜੀ, ਮੇਨ ਮਤਲਬ ਮੈਨੂੰ ਤੇ ਫਿਰਨੀ ਤੇ ਜੀ, ਪਿੰਡ ਲਹਿਰੀ।
ਠੀਕ। ਇਹਦੇ ਵਿੱਚ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰ ਲਿਓ।
ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਜੀ।
ਠੀਕ।